ਜੀ, ਅੱਜ ਅਕਸਰ ਮੇਰੇ ਦੁਕਾਨਦਾਰ ਭਰਾ ਮੈਨੂੰ ਇੱਕੋ ਗੱਲ ਕਹਿੰਦੇ ਸੀ ਵੀ ਜਲੰਧਰ ਰੋਡ ਤੇ ਲਾਈਟਾਂ ਨਹੀਂ ਹੈਗੀਆਂ, ਔਰ ਅੱਜ ਇਹ ਜਿਹੜਾ ਉਦਘਾਟਨ ਹੈ, ਇਹ ਲਾਈਟਾਂ ਦਾ ਉਦਘਾਟਨ ਹੋਇਆ। ਇਹ 94 ਲੱਖ ਦਾ ਜਿਹੜਾ ਇਹਦਾ ਕੰਮ ਜਿਹੜਾ ਆਪਾਂ ਕਰਵਾਇਆ ਸੀ। ਇਹਦੇ ਵਿੱਚ 132 ਪੋਲ ਲੱਗਣਗੇ, ਜਿਹੜਾ 136 ਪੋਲ ਲੱਗਣਗੇ, ਜਿਹੜਾ ਵੰਡਰ ਹੋਟਲ ਤੋਂ ਲੈ ਕੇ ਜਿਹੜਾ ਗੇਟ ਬਣਿਆ, ਨਵਾਂ ਗੇਟ ਬਣ ਰਿਹਾ, ਉੱਥੋਂ ਲੈ ਕੇ ਇਸ ਏਰੀਏ ਤੱਕ ਸਾਰਾ ਏਰੀਆ ਸਾਡਾ ਜਿਹੜਾ ਲਾਈਟਾਂ ਦੇ ਨਾਲ ਜਗਮਗ ਨਜ਼ਰ ਆਊਗਾ। ਜਿਹੜੀ ਲੰਮੇ ਸਮੇਂ ਤੋਂ ਡਿਮਾਂਡ ਸੀ, ਉਹ ਜਿਹੜੀ ਡਿਮਾਂਡ ਹੈ, ਇਹ ਜਿਹੜੀ ਹੈ, ਇਹਨੂੰ ਬਹੁਤ ਜਲਦ ਜਿਹੜਾ ਪੂਰਾ ਕਰਕੇ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ ਹਾਂ।
ਸ਼ੈਰੀ, ਲਗਾਤਾਰ 2-3 ਦਿਨ ਤੋਂ ਤੁਸੀਂ
ਪਰਵਾਹ ਨਾ ਕਰੋ, ਤੁਸੀਂ ਟਾਈਮ ਕੱਢ ਲਿਆ ਕਰੋ ਬਸ, ਠੀਕ ਆ, ਕਿਉਂਕਿ ਉਦਘਾਟਨਾਂ ਤੇ ਉਦਘਾਟਨ ਨੇ। ਇਸ ਤੋਂ ਬਾਅਦ ਕੱਲ੍ਹ ਉਦਘਾਟਨ ਕਰਾਂਗੇ ਆਪਾਂ ਗਾਂਧੀ ਚੌਂਕ ਤੋਂ ਲੈ ਕੇ ਅਗਰਸੈਨ ਚੌਂਕ ਤੱਕ, ਜਿਹੜਾ ਮੇਨ ਬਾਈਪਾਸ, ਜਿਹੜਾ ਜਦੋਂ ਆਪਾਂ ਜਿੱਥੇ ਨਵਾਂ ਪੁਲ ਬਣਿਆ, ਉਹਦੀ ਐਂਟਰੈਂਸ ਤੱਕ ਜਿਹੜਾ ਅਗਲਾ ਉਦਘਾਟਨ ਜਿਹੜਾ ਉੱਥੋਂ ਹੋਊਗਾ, ਉਹ ਵੀ ਲਾਈਟਾਂ ਦਾ ਹੋਊਗਾ। ਉਸ ਤੋਂ ਬਾਅਦ ਫਿਰ ਗਾਂਧੀ ਚੌਂਕ ਤੋਂ ਲੈ ਕੇ ਇੱਕ ਉਦਘਾਟਨ ਆਪਾਂ ਹੋਰ ਕਰ ਰਹੇ ਹਾਂ, ਜਿਹੜਾ ਗੁਰਦਾਸਪੁਰ ਰੋਡ ਤੱਕ ਹੋਊਗਾ ਜੀ।
ਔਰ ਨਵੇਂ ਚੌਂਕ ਵੀ ਬਣਾਏ ਜਾ ਰਹੇ ਨੇ, ਉਹ ਵੀ
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਬਟਾਲਾ ਤਰੱਕੀ 'ਚ, ਬਟਾਲਾ ਡਿਵੈਲਪਮੈਂਟ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ। ਔਰ ਮੇਰੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਵੀ ਤਗੜੇ ਹੋ ਕੇ ਸਾਥ, ਤੁਹਾਡਾ ਇੱਕੋ ਕੰਮ ਆ ਵੀ ਸਾਥ ਦੇਣਾ। ਜਿਹੜੀ ਗੱਲ ਇੱਕ ਪ੍ਰਸ਼ਾਸਨ ਨੂੰ ਤੁਹਾਨੂੰ ਮੈਸੇਜ ਕੋਈ ਦਿੰਦੇ ਨੇ, ਉਹਨਾਂ ਦਾ ਸਾਥ ਦਿਓ।